ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਗੱਲ ਕਰਦੇ ਆ ਨਸ਼ੇ ਦੀ। ਜਿਵੇਂ ਆਪਾਂ ਨੂੰ ਪਤਾ, ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਪੂਰੇ ਜ਼ੋਰਾਂ ਤੇ ਹੈ ਪਿਛਲੇ ਦਸ, ਪੰਦਰਾਂ, ਅਠਾਰਾਂ, ਵੀਹ ਸਾਲ ਤੋਂ। ਸੋ ਪਿਆਰਿਓ, ਗੱਲ ਕਰਦੇ ਆ ਤਾਜ਼ਾ ਘਟਨਾਕ੍ਰਮ ਸਾਡੇ ਧਰਮਕੋਟ 'ਚ ਹੋਇਆ ਜਿਹੜਾ, ਉਹ ਇਹ ਇਸ਼ਾਰਾ ਕਰਦਾ ਕਿ ਇਹਨਾਂ ਲੋਕਾਂ ਦੀ ਜੜ੍ਹਾਂ ਕਾਫੀ ਡੂੰਘੀਆਂ ਨੇ, ਕਾਫੀ ਡੂੰਘੀਆਂ, ਥੋੜ੍ਹੀਆਂ ਨਹੀਂ, ਕਾਫੀ ਡੂੰਘੀਆਂ ਨੇ। ਇੱਥੇ ਇੱਕ ਮੈਡੀਕਲ ਸਟੋਰ ਤੋਂ ਇੱਕ ਮੋਟੀ ਮਾਤਰਾ 'ਚ ਨਸ਼ਾ ਫੜਿਆ ਗਿਆ। ਸ਼ਹਿਰ ਦੇ ਇਲਾਕੇ ਲੋਕਾਂ ਦੇ ਕਹਿਣ ਦੇ ਮੁਤਾਬਕ ਇਹ ਬੰਦਾ ਪਿਛਲੇ ਪੰਦਰਾਂ ਅਠਾਰਾਂ ਸਾਲ ਤੋਂ ਲਗਾਤਾਰ ਬਿਨਾਂ ਰੁਕੇ ਬਾਦਸਤੂਰ ਇਹ ਕੰਮ ਕਰ ਰਿਹਾ ਸੀ। ਇਹਨੂੰ ਅੱਜ ਤੱਕ ਕਿਸੇ ਨੇ ਹੱਥ ਨਹੀਂ ਸੀ ਪਾਇਆ, ਇਹ ਕਹਿਣਾ ਸ਼ਹਿਰ ਦੇ ਲੋਕਾਂ ਦਾ, ਇਲਾਕੇ ਦੇ ਲੋਕਾਂ ਦਾ। ਔਰ ਉਹ ਬੰਦਾ ਅੱਜ ਤੋਂ ਕੋਈ ਪੰਜ ਸੱਤ ਦਿਨ ਪਹਿਲਾਂ ਇੱਕ ਰੇਡ ਮਾਰੀ SHO ਸਾਹਿਬ ਜਾਂ DSP ਸਾਹਿਬ ਧਰਮਕੋਟ ਨੇ, ਤੇ ਉਹ ਬੰਦਾ ਮੋਟੀ ਮਾਤਰਾ ਨਸ਼ੇ ਨਾਲ ਮੈਡੀਕਲ ਸਟੋਰ ਤੋਂ ਮੈਡੀਸਨ, ਜਿਹੜਾ ਮੈਡੀਕਲ ਨਸ਼ਾ ਆ, ਉਹ ਗੋਲੀਆਂ ਫੜੇ ਗਈਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਉਹ ਬੰਦੇ ਤੇ ਪਰਚਾ ਹੋ ਗਿਆ। ਬੇਸ਼ੱਕ ਉਹ ਬੰਦਾ ਭਗੌੜਾ ਸੀ, ਉਹ ਨਾਲ ਦਾ ਕਰਿੰਦਾ ਸੀ ਇੱਕ ਜਿਹੜਾ ਉੱਥੇ ਕੰਮ ਕਰਦਾ ਸੀਗਾ, ਉਹ ਬੰਦਾ ਅਰੈਸਟ ਹੋ ਗਿਆ, ਉਹਨੂੰ ਅਰੈਸਟ ਕਰ ਲਿਆ ਗਿਆ। ਜਿਹੜਾ ਮੇਨ ਬੰਦਾ ਉਹ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਹੁਣ ਮਸਲਾ ਇੱਥੇ ਇਹ ਹੈ ਕਿ ਜਿਸ ਦਿਨ ਉਹ ਬੰਦਾ ਫੜਿਆ ਜਾਂਦਾ, ਮੈਡੀਕਲ ਸਟੋਰ ਸੀਲ ਹੁੰਦਾ, ਉਦੋਂ ਠੀਕ ਦੋ ਦਿਨ ਬਾਅਦ SHO ਧਰਮਕੋਟ ਤੇ DSP ਧਰਮਕੋਟ ਦੀ ਬਦਲੀ ਹੋ ਜਾਂਦੀ ਹੈ। ਇਹ ਇਸ਼ਾਰਾ ਕਿੱਧਰ ਨੂੰ ਜਾਂਦਾ ਕਿ ਇਹ ਵਾਕਿਆ ਹੀ ਉਹਨਾਂ ਲੋਕਾਂ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਇਹ ਗੱਲਾਂ ਸੁਣਦੇ ਸੀ, ਪਰ ਆਹ ਘਟਨਾਕ੍ਰਮ ਦੇਖ ਕੇ ਕਿ ਹੋ ਸਕਦਾ ਕੋਈ ਹੋਰ ਵਜ੍ਹਾ ਰਹੀ ਹੋਵੇ, ਹੋ ਸਕਦਾ ਕੋਈ ਹੋਰ ਵਜ੍ਹਾ ਰਹੀ ਹੋਵੇ, ਪਰ ਲੋਕਾਂ ਦੀ ਜਿਹੜੀ ਇੱਥੇ ਇਸ ਟਾਈਮ ਚਰਚਾ, ਇਸ ਇਲਾਕੇ ਚਰਚਾ ਹੋ ਰਹੀ ਹੈ, ਸ਼ਹਿਰ ਜਾਂ ਸ਼ਹਿਰ ਦੇ ਬਾਹਰ ਪਿੰਡਾਂ ਦੇ ਵਿੱਚ, ਉਹ ਇਹ ਹੈ ਕਿ DSP ਧਰਮਕੋਟ ਤੇ ਐਸਐਚਪੀ SHO ਧਰਮਕੋਟ ਦੀ ਬਦਲੀ ਦਾ ਮੇਨ ਮੇਨ ਕਾਰਨ ਸ਼ਾਇਦ ਉਹ ਇੱਕ ਮੈਡੀਕਲ ਸਟੋਰ ਦਾ ਬੰਦ ਹੋਣਾ, ਰੇਡ ਹੋਣਾ ਜਾਂ ਪਰਚਾ ਹੋਣਾ। ਅਗਰ ਇਹ ਸੱਚ ਹੈ ਤਾਂ ਬੜੀ ਇਹ ਗੱਲ ਕਹਿ ਲਓ ਕਿ ਸ਼ਰਮਸਾਰ ਹੋਣ ਵਾਲੀ ਗੱਲ ਹੈ ਕਿ ਫਿਰ ਜੇ ਇਹ ਗੱਲ ਇਸ ਤਰ੍ਹਾਂ ਤੇ ਫਿਰ ਉਸ ਬੰਦੇ ਨੂੰ ਕਿਹਨੇ ਬਚਾਇਆ? ਬਚਾਇਆ ਨਹੀਂ, ਖੈਰ ਪਰਚਾ ਤਾਂ ਹੋ ਗਿਆ, ਪਰ ਇਸ ਜੇ ਬਿਨਾਹ ਤੇ ਬਦਲੀਆਂ ਹੋਈਆਂ ਤੇ ਨਿਹਾਇਤ ਘਟੀਆ ਗੱਲ ਹੈ ਇਹ। ਕੱਲ੍ਹ ਨੂੰ ਕਿਹੜਾ ਪੁਲਿਸ ਅਫਸਰ ਇਸ ਤਰ੍ਹਾਂ ਕਾਰਵਾਈ ਕਰੂਗਾ? ਕੋਈ ਵੀ ਨਹੀਂ। ਸੋ ਪਿਆਰਿਓ, ਗੱਲਾਂ ਸੁਣਦੇ ਸੀਗੇ ਇਹ, ਇਹਨਾਂ ਵਾਕਿਆ ਹੀ ਸਰਕਾਰੀ ਦਰਬਾਰੇ ਇਹਨਾਂ ਲੋਕਾਂ ਦੀ ਪਹੁੰਚ ਹੈ, ਡਰਾ ਕੇ ਲੋਕਾਂ ਨੂੰ ਰੋਕ ਲੈਂਦੇ ਆ, ਜਾਂ ਤੁਹਾਡੇ ਸਾਹਮਣੇ ਇਹ ਜਿਹੜਾ ਪਰਚਾ ਹੋ ਗਿਆ, ਪਰਚੇ ਤੋਂ ਬਾਅਦ ਚੋਂ ਬਦਲੀਆਂ ਹੋ ਗਈਆਂ, ਬਦਲੀਆਂ ਕਰਕੇ ਉਹਨੂੰ ਫਿਰ ਕਿੱਥੇ ਭੇਜਿਆ ਇਹ ਨਹੀਂ ਪਤਾ। ਪਰ ਸੱਚਾਈ ਇਹ ਹੈ ਕਿ ਇਹ ਵਾਕਿਆ ਸੱਚ ਗੱਲ ਆ ਕਿ ਪਰਚਾ ਹੋਣ ਤੋਂ ਦੋ ਦਿਨ ਬਾਅਦ SHO ਧਰਮਕੋਟ ਤੇ DSP ਧਰਮਕੋਟ ਦੀ ਬਦਲੀ ਹੋ ਜਾਂਦੀ ਹੈ।
ਲੋਕਾਂ ਦੇ ਕਹਿਣ ਮੁਤਾਬਕ ਆ ਕਿ ਇਹਦਾ ਜਿਹੜਾ ਮੇਨ ਸੂਤਰਧਾਰ ਉਹੀ ਹੈ ਮੈਡੀਕਲ ਸਟੋਰ, ਉੱਥੋਂ ਸਾਰੀ ਗੱਲ ਨਿਕਲੀ ਹੈ। ਉਹ ਹੀ ਉਹਨੂੰ ਸੀਲ ਕਰਨਾ ਜਾਂ ਪਰਚਾ ਹੋਣਾ ਇੰਨਾ ਦੋ ਅਫਸਰ ਦਾ ਜਿਹੜਾ ਬਦਲੀ ਹੋਣ ਦਾ ਕਾਰਨ ਬਣਿਆ। ਸੋ ਪਿਆਰੋ, ਬਾਕੀ ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ, ਪਰ ਅਗਰ ਇਹ ਸੱਚ ਹੈ, ਅਗਰ ਸੱਚ ਹੈ ਤਾਂ ਬਹੁਤ ਹੀ ਮਾੜੀ ਤੇ ਨਿੰਦਣਯੋਗ ਗੱਲ ਹੈ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇਣੇ ਆ। ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਵੀ, ਮੇਰੇ ਨਾਲ ਸਹਿਮਤ ਨਹੀਂ ਤੇ ਤਾਂ ਵੀ। ਧੰਨਵਾਦ ਪਿਆਰਿਓ।